ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ, ਆਪਾਂ ਨਾ ਬੈਠੇ ਸਾਂ ਤੇ ਨਾਮ ਦੇ ਉੱਤੇ ਵਿਚਾਰ ਚੱਲਦੀ ਪਈ ਸੀ। ਨਾਮ ਇੱਕ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਆਪਾਂ ਕਿਹਾ ਕਿ ਚਲੋ ਆਪਾਂ ਨਾਲ ਹੀ ਵੀਡੀਓ ਅੱਜ ਰਿਕਾਰਡ ਕਰ ਲੈਂਦੇ ਹਾਂ, ਨਾਲ ਹੋ ਸਕਦਾ ਕਿਸੇ ਹੋਰ ਨੂੰ ਵੀ ਸਮਝ ਆ ਜਾਵੇ। ਨਾਮ ਵਾਸਤੇ ਪਿਆਰਿਓ ਆਪਾਂ ਬਾਰ-ਬਾਰ ਇਹ ਗੱਲ ਕਹਿੰਦੇ ਆ ਕਿ ਨਾਮ ਓਨਾ ਚਿਰ ਤੱਕ ਸਾਡੇ ਜੀਵਨ 'ਚ ਪ੍ਰਗਟ ਨਹੀਂ ਹੋਣਾ ਜਿੰਨਾ ਚਿਰ ਤੱਕ ਆਪਾਂ ਕੋਲ ਗੁਰ ਨਹੀਂ ਹੈ। ਨਾਮ ਤੋਂ ਪਹਿਲਾਂ ਗੁਰ ਹੈ। ਹੁਣ ਮਹਾਰਾਜ ਨੇ ਬਾਣੀ ਦੇ ਵਿੱਚ ਦੱਸਿਆ ਕਿ ਨਾਮ ਕਿੱਥੇ ਹੈ ਸਾਡੇ। ਨਾਮ ਮਹਾਰਾਜ ਕਹਿੰਦੇ ਤੁਹਾਡੇ ਕੋਲ ਹੀ ਹੈ, ਨਾਮ ਕਿਤੇ ਦੂਰ ਨਹੀਂ ਹੈਗਾ। ਮਹਾਰਾਜ ਬਾਣੀ 'ਚ ਕਹਿੰਦੇ ਆ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਵੀ ਤੁਹਾਡੇ ਸਰੀਰ ਦੇ ਦੇਹੀ ਦੇ ਵਿੱਚ ਹੀ ਹੈ। ਹੁਣ ਨਾਮ ਨੂੰ ਖੋਜਣ ਤੋਂ ਪਹਿਲਾਂ ਮਹਾਰਾਜ ਕਹਿੰਦੇ ਤੁਸੀਂ ਆਪਣੀ ਦੇਹੀ ਨੂੰ ਖੋਜੋ। ਨਾਮ ਨੂੰ ਬਾਅਦ 'ਚ ਖੋਜਿਓ, ਪਹਿਲਾਂ ਦੇਹੀ ਨੂੰ ਖੋਜੋ। ਮਹਾਰਾਜ ਕਹਿੰਦੇ ਗੁਰਮੁਖ ਹੋਏ ਸੋ ਕਾਇਆ ਖੋਜੇ। ਪਹਿਲਾਂ ਕਾਇਆ ਨੂੰ ਖੋਜਦਾ ਹੈ। ਕਾਇਆ ਨੂੰ ਖੋਜਣਾ ਦਾ ਮਤਲਬ ਇਹ ਹੈ ਕਿ ਉਹ ਕਾਇਆ ਨੂੰ ਆਪਾਂ ਖੋਜਣਾ ਜਿਸ ਕਾਇਆ ਦੇ ਵਿੱਚ ਨਾਮ ਹੈ। ਆਪਾਂ ਸੋਚਦੇ ਕਿ ਆਹ ਜਿਹੜਾ ਸਾਡਾ ਸਰੀਰ ਹੈ ਨਾ ਮਿੱਟੀ ਦਾ, ਇਹਦੇ ਵਿੱਚ ਨਾਮ ਹੈ। ਪਰ ਮਹਾਰਾਜ ਕਹਿੰਦੇ ਨਹੀਂ, ਮਹਾਰਾਜ ਕਹਿੰਦੇ ਕੰਚਨ ਕਾਇਆ ਗੁਰਮੁਖ ਬੂਝੇ ਜਿਸ ਅੰਤਰ ਨਾਮ ਨਿਵਾਸੀ ਹੈ। ਕੰਚਨ ਕਾਇਆ ਦੇ ਵਿੱਚ ਮਹਾਰਾਜ ਕਹਿੰਦੇ ਨਾਮ ਹੈ, ਪਰ ਬੁੱਝਦਾ ਕੌਣ ਹੈ? ਗੁਰਮੁਖ। ਮਨਮੁਖ ਨਹੀਂ ਬੁੱਝ ਸਕਦਾ। ਗੁਰਮੁਖ ਜਿਹਨੂੰ ਗੁਰ ਦਾ ਗਿਆਨ ਮਿਲ ਗਿਆ, ਜਿਹਦੇ ਕੋਲ ਸੱਚਾ ਗਿਆਨ ਹੈ, ਉਹਨੂੰ ਮਹਾਰਾਜ ਕਹਿੰਦੇ ਨਾਮ ਦਾ ਭੇਤ ਆ ਜਾਂਦਾ ਹੈ। ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ, ਸੁਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ, ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਆਪ ਉਹਨੂੰ ਦਿਖਾਉਂਦਾ ਹੈ ਫਿਰ। ਮਹਾਰਾਜ ਕਹਿੰਦੇ ਤਿਨ ਦੇਖਿਆ ਜਿਸ ਆਪ ਦਿਖਾਏ, ਉਹ ਨਾਮ ਦੇਖ ਲੈਂਦਾ ਫਿਰ, ਪਰ ਕਿੱਥੇ? ਕੰਚਨ ਕਾਇਆ ਦੇ ਵਿੱਚ। ਐਸ ਕਾਇਆ ਦੇ ਵਿੱਚ ਨਹੀਂ, ਕੰਚਨ ਕਾਇਆ। ਸੋ ਪਹਿਲਾਂ ਤੇ ਆਪਾਂ ਕੰਚਨ ਕਾਇਆ ਦੀ ਖੋਜ ਕਰਨੀ ਹੈ। ਕੰਚਨ ਕਾਇਆ ਨੂੰ ਖੋਜਣ ਵਾਸਤੇ ਸਾਨੂੰ ਗੁਰ ਚਾਹੀਦਾ ਹੈ। ਗੁਰ ਸਾਨੂੰ ਕੰਚਨ ਕਾਇਆ ਤੱਕ ਲੈ ਕੇ ਜਾਏਗਾ। ਕੰਚਨ ਕਾਇਆ ਨੂੰ ਖੋਜਣ ਤੋਂ ਬਾਅਦ ਫਿਰ ਨਾਮ ਪ੍ਰਗਟ ਹੁੰਦਾ ਹੈ। ਉਸ ਤੋਂ ਪਹਿਲਾਂ ਸਾਡਾ ਮਨ ਨਿਰਮਲ ਹੁੰਦਾ ਹੈ, ਮਨ ਦਾ ਹਉਮੈ ਰੂਪ ਖਤਮ ਹੁੰਦਾ ਹੈ। ਕਿਉਂਕਿ ਜਿੰਨਾ ਚਿਰ ਤੱਕ ਸਾਡਾ ਮਨ ਹਉਮੈ ਦੇ ਵਿੱਚ ਹੈ, ਓਨਾ ਚਿਰ ਤੱਕ ਨਾਮ ਪ੍ਰਗਟ ਹੀ ਨਹੀਂ ਹੋਣਾ। ਜਿੰਨਾ ਚਿਰ ਤੱਕ ਸਾਡਾ ਮਨ ਅਸਥੂਲ ਹੈ ਨਾ, ਮਹਾਰਾਜ ਕਹਿੰਦੇ ਹਉਮੈ ਇਹ ਮਨ ਅਸਥੂਲ ਹੈ। ਜਿੰਨਾ ਚਿਰ ਤੱਕ ਮਨ ਅਸਥੂਲ ਹੈ, ਓਨਾ ਚਿਰ ਤੱਕ ਨਾਮ ਨਹੀਂ ਪ੍ਰਗਟ ਹੋਣਾ, ਕਿਉਂਕਿ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਪਹਿਲਾਂ ਸਾਡਾ ਮਨ ਅਸਥੂਲ ਤੋਂ ਪ੍ਰਕਾਸ਼ ਹੁੰਦਾ ਹੈ, ਮਨ ਦਾ ਆਪਾ ਖਤਮ ਹੁੰਦਾ ਹੈ, ਮਨ ਦੀ ਹਉਮੈ ਖਤਮ ਹੁੰਦੀ ਹੈ, ਮਨ ਦਾ ਸਥੂਲ ਰੂਪ ਖਤਮ ਹੁੰਦਾ ਹੈ, ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਪ੍ਰਕਾਸ਼ ਰੂਪ ਚ ਨਾਮ ਪ੍ਰਗਟ ਹੁੰਦਾ ਹੈ। ਇਹ ਪ੍ਰੈਕਟੀਕਲੀ ਸਾਰਾ ਕੁਝ ਚੱਲਦਾ ਹੈ। ਜਿਹਨੂੰ ਆਪਾਂ ਨਾਮ ਕਹਿੰਦੇ ਆ ਨਾ ਪਿਆਰਿਓ, ਦੇਖੋ ਅਸੀਂ ਵੀ ਇਸੇ ਭੁਲੇਖੇ ਦੇ ਵਿੱਚ ਸੀ, ਆਪਾਂ ਵੀ 4 ਸਾਲ ਇਹੀ ਚੀਜ਼ ਸਮਝਦੇ ਰਹੇ। ਤੜਪ ਸੀ ਮਾਲਕ ਨੂੰ ਮਿਲਣ ਦੀ, ਤੜਪ ਸੀ ਨਾਮ ਤੱਕ ਪਹੁੰਚਣ ਦੀ।
ਪਰ ਇਹ ਭੁਲੇਖੇ ਸਾਡੇ ਉਦੋਂ ਦੂਰ ਹੋਏ ਜਦੋਂ ਸਾਨੂੰ ਗੁਰ ਦਾ ਗਿਆਨ ਮਿਲਿਆ। ਸਾਨੂੰ ਨਾ ਉਦੋਂ ਦੱਸੀ ਗਈ ਸੀ ਇਹ ਗੱਲ, ਅਸੀਂ ਕਿਹਾ ਸੀ ਅਸੀਂ ਨਾਮ ਨੂੰ ਧਿਆਉਂਦੇ ਹਾਂ, ਨਾਮ ਸੁਣਦੇ ਹਾਂ, ਕਹਿੰਦੇ ਤੁਹਾਡਾ ਮੁਖ ਉਜਲ ਹੋਇਆ। ਆਪਾਂ ਕਿਹਾ ਕਿ ਉਹ ਕੀ ਹੁੰਦਾ ਹੈ? ਕਹਿੰਦੇ ਗੁਰਬਾਣੀ ਕਹਿੰਦੀ ਹੈ ਜਿਹੜਾ ਨਾਮ ਧਿਆਉਂਦਾ ਉਹਦੇ ਮੁਖ ਉਜਲ ਹੋ ਜਾਂਦੇ ਆ। ਜਿਨ੍ਹਾਂ ਅੰਦਰ ਨਾਮ ਨਿਧਾਨ ਹੈ gurbani vichar, ਤਿਨ ਕੇ ਮੁਖ ਸਦ ਉਜਲੇ ਤਿਤ ਸੱਚੇ ਦਰਬਾਰ। ਮੁਖ ਉਜਲ ਹਰ ਦਰਗਹਿ ਸੋਏ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਉਜਲੇ ਹੋ ਜਾਂਦੇ। ਆਪਾਂ ਕਿ ਉਹ ਕੀ ਹੁੰਦਾ? ਕਹਿੰਦੇ ਬਸ ਇਹੀ ਗੱਲ ਹੈ, ਜਿੱਦਣ ਸੱਚਾ ਨਾਮ ਪ੍ਰਗਟ ਹੋ ਗਿਆ ਨਾ, ਆਪਣੇ ਆਪ ਪਤਾ ਲੱਗ ਜਾਣਾ ਮੁਖ ਉਜਲ ਕੀ ਹੁੰਦਾ। ਤੇ ਜਿਹੜੇ ਵਾਕਈ ਹੁਣ ਜਦੋਂ ਆਪਾਂ ਨਾਮ ਨੂੰ ਧਿਆਉਂਦੇ ਆ ਨਾ, ਜਿਹੜੇ ਗੁਰ ਦਾ ਗਿਆਨ ਲੈ ਕੇ ਨਾਮ ਨੂੰ ਧਿਆਉਂਦੇ, ਉਹਨਾਂ ਦਾ ਜਿਹੜਾ ਮੁਖ ਹੈ ਨਾ ਸਾਰਾ ਹੀ ਪਿਆਰਿਓ, ਇਹ ਸਾਰਾ ਮੁਖ ਹੀ ਪ੍ਰਕਾਸ਼ ਹੋ ਜਾਂਦਾ ਹੈ। ਉਹ ਕਹਿੰਦੇ ਆ ਸਾਰਾ ਮੁਖ ਗਰਦਨ ਤੋਂ ਉੱਪਰ ਐਉਂ ਲੱਗਦਾ ਕਿ ਮੁਖ ਹੈ ਹੀ ਨਹੀਂ ਹੈ, ਸਾਰਾ ਮੁਖ ਹੀ ਪ੍ਰਕਾਸ਼ ਹੈ, ਉਜਲ ਹੈ, ਚਮਕਦਾ ਪਿਆ ਬਿਲਕੁਲ ਸ਼ੀਸ਼ੇ ਦੀ ਨਿਆਈਂ। ਤੇ ਫਿਰ ਵਾਕਈ ਅਹਿਸਾਸ ਹੋ ਜਾਂਦਾ ਕਿ ਹੁਣ ਸੱਚਾ ਨਾਮ ਧਿਆ ਰਹੇ ਹਾਂ ਆਪਾਂ। ਅਸੀਂ ਤਾਂ ਸਿੱਧੀ ਇਹ ਗੱਲ ਕਹਿੰਦੇ ਕਿ ਪ੍ਰੈਕਟੀਕਲ ਕਰਕੇ ਦੇਖ ਲਓ, ਪ੍ਰੈਕਟੀਕਲ ਕਰਕੇ ਦੇਖ ਲਓ, ਜੇ ਕਿਸੇ ਨੂੰ ਨਾਮ ਦੇ ਪ੍ਰਤੀ ਕੋਈ ਭੁਲੇਖਾ ਹੈ ਜੇ ਵੀ। ਤੇ ਪਿਆਰਿਓ ਆਪਾਂ ਕਿਸੇ ਨੂੰ ਨੈਗੇਟਿਵ ਨਹੀਂ ਕਹਿ ਰਹੇ, ਆਪਾਂ ਇਹੀ ਗੱਲ ਕਹਿ ਰਹੇ ਹਾਂ ਕਿ ਅਸੀਂ ਜਿੰਨਾ ਅਸੀਂ ਭਟਕਦੇ ਰਹੇ ਹਾਂ, ਕੋਈ ਹੋਰ ਜੀਵ ਨਾ ਭਟਕੇ ਇਹਨਾਂ ਚੀਜ਼ਾਂ ਦੇ ਵਿੱਚ। ਤੇ ਬੜੀ ਸੌਖੀ ਜਿਹੀ ਖੇਡ ਹੈ, ਗੁਰ ਦਾ ਗਿਆਨ ਲੈਣਾ ਹੈ। ਬੜੇ ਜੀਵ ਕਹਿੰਦੇ ਆ ਕਿ ਗੁਰ ਕੀ ਹੈ, ਗੁਰ ਗੁਰ ਬਾਰ ਬਾਰ ਗੁਰ ਗੁਰ ਕਰਦੇ ਰਹਿੰਦੇ ਹੋ, ਕੀ ਹੈ ਗੁਰ, ਕਿੱਥੋਂ ਮਿਲਦਾ ਆ? ਕਿਸੇ ਬਾਬੇ ਨਾਲ ਤੇ ਨਹੀਂ ਜੋੜ ਦੋਗੇ ਸਾਨੂੰ, ਕਿਤੇ ਡੇਰੇ ਤੇ ਨਹੀਂ ਲੈ ਜਾਓਗੇ ਸਾਨੂੰ, ਕਿਸੇ ਬਾਬੇ ਦੇ ਚਰਨ ਤੇ ਨਹੀਂ ਘੁਟਾਓਗੇ ਸਾਡੇ ਕੋਲੋਂ? ਪਿਆਰਿਓ ਗੁਰ ਕੋਈ ਸਰੀਰ ਨਹੀਂ ਦਿੰਦਾ। ਹੁਣ ਗੁਰਬਾਣੀ ਸਾਨੂੰ ਗੁਰ ਦੇ ਰਹੀ ਹੈ। ਮਹਾਰਾਜ ਤੇ ਬਾਣੀ ਦੇ ਵਿੱਚ ਕਿਤੇ ਕਿੰਨੀ ਵਾਰੀ ਲਿਖਿਆ ਹੈ, ਪਵਨ ਕਾ ਵਾਸਾ ਸੁਨ ਨਿਵਾਸਾ ਅਕਲ ਕਲਾ ਧਰ ਰੋਏ। ਮਹਾਰਾਜ ਕਹਿੰਦੇ ਅਕਲ ਕਲਾ ਧਰ ਸੋਏ। ਮਹਾਰਾਜ ਕਹਿੰਦੇ ਜਿੱਥੋਂ ਪਵਨ ਆ ਰਹੀ ਹੈ ਉੱਥੇ ਧਿਆਨ ਲਾ ਕੇ ਬੈਠ ਜਾਓ। ਇਹ ਵੀ ਗੁਰ ਹੀ ਹੈ ਮਾਲਕ ਨੂੰ ਮਿਲਣ ਦਾ। ਗੁਰ ਕੀ ਹੈ? ਮਾਲਕ ਨੂੰ ਮਿਲਣ ਦੀ ਵਿਧੀ। ਬਸ ਸੌਖਾ ਏਦਾਂ ਸਮਝ ਲਓ ਇਹਨੂੰ। ਪਰ ਅਣਜਾਣ ਆ ਨਾ, ਸਾਨੂੰ ਸਮਝ ਨਹੀਂ ਨਾ ਹੁੰਦੀ। ਜਿਹੜੇ ਕਮਾਈ ਵਾਲੇ ਹੁੰਦੇ ਆ ਨਾ, ਉਹ ਸਾਨੂੰ ਭੇਦ ਦੇ ਦਿੰਦੇ, ਉਹ ਆਪਣੇ ਨਾਲ ਨਹੀਂ ਜੋੜਨਗੇ ਸਾਨੂੰ। ਉਹ ਸਾਨੂੰ ਕਹਿਣਗੇ ਕਿ ਆਹ ਗੁਰ ਆ ਭਾਈ, ਗੁਰਬਾਣੀ 'ਚ ਇੱਦਾਂ ਲਿਖਿਆ ਮਾਲਕ ਨੂੰ ਮਿਲਣਾ। ਮਹਾਰਾਜ ਕਹਿੰਦੇ ਆ ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣਿਆ ਜੀਉ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੋਰ ਨਾ ਜੁਗਤੀ ਛੁਟੈ ਸੰਸਾਰ। ਆਹ ਜੁਗਤੀ ਹੈ ਮਾਲਕ ਨੂੰ ਮਿਲਣ ਦੀ, ਗੁਰਬਾਣੀ 'ਚ ਲਿਖੀ ਹੈ। ਜੇ ਤੇਰੇ ਮੰਨਣ 'ਚ ਆਉਂਦੀ ਹੈ ਗੱਲ ਤੇ ਕਰ ਲੈ, ਤੂੰ ਕਰਕੇ ਵੇਖ ਲੈ। ਸਾਡੇ ਨਾਲ ਨਹੀਂ ਜੁੜਨਾ, ਗੁਰ ਦੇ ਨਾਲ ਜੁੜਨਾ। ਆਹ ਗਿਆਨ ਜਿਹੜਾ ਤੈਨੂੰ ਦਿੱਤਾ ਇਹਦੇ ਨਾਲ ਜੁੜ ਜਾ, ਘਰ ਬੈਠ ਕੇ ਕਮਾ। ਇਹ ਗੁਰ ਲੈਣ ਵਾਸਤੇ ਸਾਡੇ ਕੋਲ ਆਉਣ ਦੀ ਲੋੜ ਵੀ ਨਹੀਂ, ਘਰ ਬੈਠ ਕੇ ਇਹਦਾ ਅਭਿਆਸ ਕਰਨਾ ਸ਼ੁਰੂ ਕਰ ਦੇ। ਇੰਨੀ ਸੌਖੀ ਜਿਹੀ ਖੇਡ ਹੈ।
ਬਸ ਇਹਦੇ ਵਿੱਚ ਔਖਾ ਕੀ ਹੈ ਕਿ ਜੀਵ ਦਾ ਵਿਸ਼ਵਾਸ ਨਹੀਂ ਬਣਦਾ ਗੁਰ ਦੇ ਉੱਤੇ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਜਿਨ੍ਹਾਂ ਦੇ ਹਿਰਦੇ 'ਚ ਅੰਦਰ ਵਿਸ਼ਵਾਸ ਬਣ ਜਾਂਦਾ ਹੈ ਨਾ, ਫਿਰ ਪ੍ਰਗਟ ਹੋ ਜਾਂਦਾ ਹੈ ਵਾਕਈ ਉਹਨਾਂ ਦੇ ਸਾਹਮਣੇ। ਫਿਰ ਪ੍ਰਕਾਸ਼ ਰੂਪ ਦੇ ਵਿੱਚ ਨਾਮ ਪ੍ਰਗਟ ਹੁੰਦਾ ਹੈ। ਪਹਿਲਾਂ ਆਪਾਂ ਗੁਰ ਲੈਂਦੇ ਹਾਂ, ਗੁਰ ਨੂੰ ਧਿਆਉਂਦੇ ਹਾਂ, ਗੁਰ ਦੀ ਕਮਾਈ ਕਰਦੇ ਹਾਂ, ਮੁਖ ਉਜਲ, ਸਾਡਾ ਹਉਮੈ ਅਸਥੂਲ ਰੂਪ ਖਤਮ ਹੁੰਦਾ ਹੈ ਮਨ ਦਾ, ਫਿਰ ਨਾਮ ਪ੍ਰਕਾਸ਼ ਰੂਪ ਦੇ ਵਿੱਚ ਪ੍ਰਗਟ ਹੁੰਦਾ ਹੈ ਪਿਆਰਿਓ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਉੱਥੇ ਆਪਾਂ ਫਿਰ ਵੱਡੇ ਭਾਗਾਂ ਵਾਲੇ ਬਣ ਜਾਂਦੇ ਹਾਂ। ਵੱਡੇ ਭਾਗ ਸਾਡੇ ਜਾਗ ਜਾਂਦੇ ਹੈ ਜਦੋਂ ਮਾਲਕ ਸਾਡੇ ਤੇ ਕਿਰਪਾ ਕਰਦਾ ਹੈ। ਇਸ ਕਰਕੇ ਭੁਲੇਖਾ ਨਹੀਂ ਮਨ ਦੇ ਵਿੱਚ ਰੱਖਣਾ। ਗੁਰੂ ਪਿਆਰਿਓ, ਆਪਾਂ ਖੁਦ ਪ੍ਰੈਕਟੀਕਲੀ ਕਰਕੇ ਦੇਖ ਸਕਦੇ ਇਸ ਚੀਜ਼ ਨੂੰ। ਮਹਾਰਾਜ ਕਹਿੰਦੇ ਆ, ਨਾਮ ਨਿਰੰਜਨ ਅਲਖ ਹੈ ਕਿਉ ਲਖਿਆ ਜਾਈ, ਨਾਮ ਨਿਰੰਜਨ ਨਾਲ ਹੈ ਕਿਉ ਪਾਈਏ ਭਾਈ। ਮਹਾਰਾਜ ਕਹਿੰਦੇ ਉਹ ਤੇ ਨਾਲ ਹੀ ਹੈ, ਨਾਮ ਤੇ ਤੁਹਾਡੇ ਨਾਲ ਹੀ, ਜੇ ਮਾਲਕ ਨਾਲ ਹੈ ਤੇ ਨਾਮ ਵੀ ਨਾਲ ਹੀ ਹੈ ਸਾਡੇ। ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ। ਮਹਾਰਾਜ ਕਹਿੰਦੇ ਰਵਿਆ ਹੋਇਆ ਚਾਰੇ ਪਾਸੇ, ਪ੍ਰਕਾਸ਼ ਦੇ ਰੂਪ 'ਚ ਹਰ ਪਾਸੇ ਹੀ ਹੈ, ਭਰਿਆ ਪਿਆ। ਪਰ ਕਹਿੰਦੇ ਗੁਰ ਪੂਰੇ ਤੇ ਪਾਈਏ ਹਿਰਦੇ ਦੇ ਦਿਖਾਈ। ਮਹਾਰਾਜ ਕਹਿੰਦੇ ਪੂਰੇ ਗੁਰ ਦੀ ਕਿਰਪਾ ਦੇ ਨਾਲ ਮਿਲਦਾ ਹੈ, ਪੂਰੇ ਗੁਰ ਦੀ ਕਿਰਪਾ ਦੇ ਨਾਲ। ਏਦਾਂ ਨਹੀਂ ਮਿਲਦਾ ਕਿਸੇ ਨੂੰ। ਪੂਰਾ ਗੁਰ, ਪੂਰਾ ਗਿਆਨ ਜਿਹਨੂੰ ਮਿਲ ਜਾਂਦਾ ਨਾ, ਪੂਰੇ ਗੁਰ ਦਾ ਗਿਆਨ, ਮਹਾਰਾਜ ਕਹਿੰਦੇ ਆ ਹਿਰਦੈ ਦੇ ਦਿਖਾਈ, ਉਹਨਾਂ ਦੇ ਹਿਰਦੇ ਰੂਪੀ ਘਰ ਵਿੱਚ ਉਹ ਪ੍ਰਗਟ ਹੋ ਜਾਂਦਾ ਫਿਰ। ਇਸ ਕਰਕੇ ਪਿਆਰਿਓ, ਆਪਾਂ ਇਹ ਭੁਲੇਖਾ ਨਹੀਂ ਰੱਖਣਾ। ਬਾਰ-ਬਾਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹ ਭੁਲੇਖਾ ਨਹੀਂ ਰੱਖਣਾ ਮਨ ਦੇ ਵਿੱਚ, ਪ੍ਰੈਕਟੀਕਲੀ ਕਰਕੇ ਆਪਾਂ ਖੁਦ ਦੇਖ ਲੈਣਾ ਇਹਨੂੰ। ਤੇ ਫਿਰ ਨਾ ਇਹ ਵੀ ਮਨ ਦੇ ਵਿੱਚ ਭੁਲੇਖਾ ਨਿਕਲ ਜਾਂਦਾ ਹੈ। ਮਹਾਰਾਜ ਕਹਿੰਦੇ ਆ, ਨਾਉ ਤੇਰਾ ਨਿਰਾਕਾਰ, ਨਾਏ ਲਈਏ ਨਰਕ ਨਾ ਜਾਈਏ। ਕਿ ਨਾਮ ਵੀ ਨਿਰਾਕਾਰ ਹੀ ਹੈ, ਨਾਮ ਦਾ ਕੋਈ ਆਕਾਰ ਹੀ ਨਹੀਂ ਹੈ। ਤੇ ਮਹਾਰਾਜ ਸਾਨੂੰ ਬਾਣੀ ਦੇ ਵਿੱਚ ਦੱਸਦੇ ਆ ਕਿ ਫਿਰ ਉਹ ਨਾਮ ਜਿਹੜਾ ਹੈ ਨਾ, ਉਹ ਕਿਸੇ ਆਵਾਜ਼ ਰੂਪ ਦੇ ਵਿੱਚ ਨਹੀਂ, ਉਹ ਪ੍ਰਕਾਸ਼ ਰੂਪ ਦੇ ਵਿੱਚ ਫਿਰ ਪ੍ਰਗਟ ਹੋ ਜਾਂਦਾ, ਫਿਰ ਉਹ ਦੇਖਣ ਦੇ ਵਿੱਚ ਆ ਜਾਂਦਾ। ਹੁਣ ਬਾਣੀ 'ਚ ਨਾ ਕਈ ਸ਼ਬਦ ਐਸੇ ਹੁੰਦੇ ਜਿੱਥੇ ਨਾਮ ਨੂੰ ਸੁਣਨ ਦੀ ਗੱਲ ਕੀਤੀ ਹੈ। ਉਹ ਸੁਣਨਾ ਪਤਾ ਕੀ ਹੁੰਦਾ ਪਿਆਰੇ, ਜਿਹੜੇ ਨਾਮ ਨੂੰ ਧਿਆਉਂਦੇ ਆ ਨਾ, ਜਿਹੜੇ ਨਾਮ ਦੇ ਵਿੱਚ ਅਭੇਦ ਹੋਏ ਹੁੰਦੇ ਆ, ਉਹ ਸਾਨੂੰ ਨਾਮ ਦਾ ਭੇਦ ਦਿੰਦੇ ਆ। ਜਿਹਨੂੰ ਮਹਾਰਾਜ ਬਾਣੀ 'ਚ ਕਹਿੰਦੇ ਸਾਧੂ ਸੰਗ ਸਿਖਾਇਓ ਨਾਮ, ਉਹ ਸਾਨੂੰ ਸਿੱਖਿਆ ਦਿੰਦੇ ਆ ਨਾਮ ਦੀ, ਨਾਮ ਨੂੰ ਧਿਆਉਣ ਦੀ। ਉਹ ਸਿੱਖਿਆ ਨੂੰ ਆਪਾਂ ਸੁਣਨਾ ਹੁੰਦਾ ਹੈ। ਉਹ ਸਿੱਖਿਆ ਨੂੰ ਸੁਣਨਾ ਹੀ ਨਾਮ ਨੂੰ ਸੁਣਨਾ ਹੈ। ਇੱਕ ਪਾਸੇ ਉਹ ਸਾਨੂੰ ਸਿੱਖਿਆ ਦੇਣਗੇ, ਦੂਜੇ ਪਾਸੇ ਆਪਾਂ ਫਿਰ ਕਰਕੇ ਦੇਖਾਂਗੇ ਉਹਨੂੰ, ਪ੍ਰੈਕਟੀਕਲ ਕਰਕੇ ਦੇਖਾਂਗੇ। ਤੇ ਜਦੋਂ ਆਪਾਂ ਉਹ ਸਿੱਖਿਆ ਦੇ ਉੱਤੇ ਚੱਲਾਂਗੇ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਫਿਰ ਜਦੋਂ ਆਪਾਂ ਉਹਨਾਂ ਦੀ ਸਿੱਖਿਆ ਤੇ ਚੱਲਾਂਗੇ, ਰਸਤੇ ਉੱਤੇ ਚੱਲਾਂਗੇ, ਉਸ ਮਾਰਗ ਉੱਤੇ ਚੱਲਾਂਗੇ, ਤੇ ਆਪਣੇ ਆਪ ਹੀ ਸਾਡੇ ਅੰਦਰ ਉਹ ਆਨੰਦ ਬਣਨਾ ਸ਼ੁਰੂ ਹੋ ਜਾਂਦਾ ਹੈ।
ਇਸ ਕਰਕੇ ਉਹ ਸੁਣਨ ਵਾਸਤੇ ਮਹਾਰਾਜ ਨੇ ਕਿਹਾ ਕਿ ਉਹ ਗੁਰ ਦੀ ਸਿੱਖਿਆ ਸੁਣੋ, ਉਹ ਨਾਮ ਦਾ ਭੇਦ ਸੁਣੋ ਜਿਹੜੇ ਸਾਨੂੰ ਦਿੰਦੇ ਆ। ਦੇ ਉਹੀ ਸਕਦੇ ਆ ਜਿਹੜੇ ਖੁਦ ਨਾਮ ਦੇ ਵਿੱਚ ਅਭੇਦ ਹੋਏ ਨੇ, ਜਿਨ੍ਹਾਂ ਅੰਦਰ ਨਾਮ ਪ੍ਰਗਟ ਹੋਇਆ ਹੈ। ਕੰਚਨ ਕਾਇਆ ਦੇ ਵਿੱਚ ਨਾਮ ਜਿਹੜਾ ਫਿਰ ਪ੍ਰਗਟ ਹੋ ਜਾਂਦਾ, ਆਪਾਂ ਉਹਨੂੰ ਦੇਖ ਸਕਦੇ ਹਾਂ, ਫਿਰ ਉਹ ਦੇਖਣ ਦੇ ਵਿੱਚ ਆ ਜਾਂਦਾ ਹੈ ਤੇ ਦੇਖ ਦੇਖ ਕੇ ਹੀ ਆਪਾਂ ਆਨੰਦ ਲੈਂਦੇ ਹਾਂ। ਇੱਧਰ ਮਨ ਵੀ ਪ੍ਰਕਾਸ਼ ਹੋ ਜਾਂਦਾ ਹੈ, ਅੱਗੇ ਨਾਮ ਵੀ ਪ੍ਰਕਾਸ਼ ਹੁੰਦਾ ਹੈ, ਪ੍ਰਕਾਸ਼ ਪ੍ਰਕਾਸ਼ ਦੇ ਵਿੱਚ ਜਾ ਕੇ ਜਿਹੜਾ ਸਮਾ ਜਾਂਦਾ ਹੈ। ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਜਿਵੇਂ ਪਾਣੀ ਪਾਣੀ ਦੇ ਵਿੱਚ ਸਮਾ ਜਾਂਦਾ ਹੈ, ਇਦਾਂ ਹੀ ਮਨ ਰੂਪੀ ਜੋਤ ਜਿਹੜੀ ਹੈ ਨਾਮ ਰੂਪੀ ਜੋਤ ਵਿੱਚ ਜਾ ਕੇ ਸਮਾ ਜਾਂਦੀ ਹੈ। ਨਾ ਕਿ ਮਨ ਰੂਪੀ ਜੋਤ ਕੋਈ ਆਵਾਜ਼ ਵਿੱਚ ਜਾ ਕੇ ਸਮਾ ਸਕਦੀ ਹੈ। ਪ੍ਰਕਾਸ਼ ਰੂਪੀ ਹੁਣ ਮਨ ਜੋਤ ਹੈ। ਜਦੋਂ ਆਪਾਂ ਪ੍ਰਕਾਸ਼ ਅਭਿਆਸ ਕਰਾਂਗੇ ਸਾਨੂੰ ਪਤਾ ਲੱਗ ਜਾਏਗਾ ਕਿ ਮਨ ਤੇ ਪ੍ਰਕਾਸ਼ ਹੈ ਸਾਡਾ। ਆਪਾਂ ਆਵਾਜ਼ ਨੂੰ ਨਾਮ ਸਮਝਦੇ ਹਾਂ, ਪ੍ਰਕਾਸ਼ ਜਿਹੜਾ ਉਹ ਆਵਾਜ਼ ਦੇ ਵਿੱਚ ਸਮਾਉਂਦਾ ਹੀ ਨਹੀਂ ਜਾ ਕੇ। ਪਰ ਜਦੋਂ ਇਦਾਂ ਆਪਾਂ ਚੱਲ ਕੇ ਦੇਖਿਆ, ਜਦੋਂ ਸਾਨੂੰ ਗੁਰ ਦਾ ਗਿਆਨ ਮਿਲਿਆ ਤੇ ਫਿਰ ਪਤਾ ਲੱਗਾ ਕਿ ਉਹ ਨਾਮ ਵੀ ਪ੍ਰਕਾਸ਼ ਹੀ ਹੈ ਤੇ ਪ੍ਰਕਾਸ਼ ਪ੍ਰਕਾਸ਼ ਦੇ ਵਿੱਚ ਜਾ ਕੇ ਅਭੇਦ ਹੋ ਸਕਦਾ, ਸੌਖਾ ਹੋ ਸਕਦਾ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਗੁਰ ਸਾਖੀ ਜੋਤ ਪ੍ਰਗਟ ਹੋਏ। ਮਨ ਰੂਪੀ ਜੋਤ ਵੀ ਪ੍ਰਗਟ ਹੁੰਦੀ ਹੈ, ਨਾਮ ਰੂਪੀ ਜੋਤ ਵੀ ਪ੍ਰਗਟ ਹੁੰਦੀ ਹੈ ਤੇ ਮਾਲਕ ਵੀ ਜੋਤ ਹੀ ਹੈ। ਜ਼ਮੀਨ ਜ਼ਬਾਂ ਕੇ ਵੇਖਿਆ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਬਾੜ ਘਾਟ ਹੋਤ ਹੈ। ਮਹਾਰਾਜ ਤੇ ਕਹਿੰਦੇ ਹੈ ਹੀ ਜੋਤ ਹੈ ਚਾਰੇ ਪਾਸੇ ਹੀ, ਨਾਮ ਵੀ ਤੇ ਮਾਲਕ ਵੀ, ਦੋਨੋਂ ਇੱਕ ਹੀ ਹੈ, ਕੋਈ ਫਰਕ ਨਹੀਂ ਹੈ ਦੋਨਾਂ ਦੇ ਵਿੱਚ। ਇਸ ਕਰਕੇ ਸਭ ਤੋਂ ਪਹਿਲਾਂ ਗੁਰ, ਗੁਰ ਤੋਂ ਬਿਨਾਂ ਨਹੀਂ। ਗੁਰ ਕੀ ਹੈ? ਗੁਰ ਸਾਨੂੰ ਇਹ ਨੇਤਰਾਂ ਨੂੰ ਭੇਤ ਦੇ ਦਿੰਦਾ ਹੈ ਨਾਮ ਨੂੰ ਦੇਖਣ ਦਾ। ਗੁਰ ਸਾਨੂੰ ਕੀ ਕਰਦਾ ਹੈ? ਨੇਤਰਾਂ ਨੂੰ ਭੇਤ ਦੇ ਦਿੰਦਾ ਮਾਲਕ ਨੂੰ ਦੇਖਣ ਦਾ, ਨੇੜੇ ਦੇਖਣ ਦਾ। ਨਿਕਟ ਨਾ ਦੇਖੇ ਪਰਗ ਰਹਿ ਜਾਏ। ਆਪਾਂ ਨੇੜੇ ਦੇਖਦੇ ਹੀ ਨਹੀਂ, ਸਾਨੂੰ ਨੇੜੇ ਦੇਖਣਾ ਆਉਂਦਾ ਹੀ ਨਹੀਂ। ਗੁਰ ਸਾਨੂੰ ਭੇਤ ਦਿੰਦਾ ਵੀ ਇਹ ਕਿਵੇਂ ਆਪਾਂ ਨੇੜੇ ਦੇਖਣਾ ਹੈ, ਕਿਸ ਤਰੀਕੇ ਨਾਲ ਆਪਾਂ ਨੇੜੇ ਦੇਖ ਕੇ ਨਾਮ ਤੱਕ ਪਹੁੰਚਣਾ ਹੈ, ਕਿਸ ਤਰੀਕੇ ਨਾਲ ਆਪਾਂ ਨੇੜੇ ਦੇਖ ਕੇ ਮਾਲਕ ਤੱਕ ਪਹੁੰਚਣਾ ਹੈ। ਉਹਨੂੰ ਕਹਿੰਦੇ ਆ ਗੁਰ। ਗੁਰ ਹੋਰ ਕੋਈ ਚੀਜ਼ ਨਹੀਂ ਹੈ, ਕੋਈ ਏਦਾਂ ਕੋਈ ਵਸਤੂ ਨਹੀਂ ਹੈ ਜਿਹੜੀ ਸਾਡੇ ਹੱਥ 'ਚ ਫੜਾ ਦਿੱਤੀ ਜਾਏਗੀ, ਜਾਂ ਕੋਈ ਬੋਲ ਕੇ ਕੋਈ ਚੀਜ਼ ਨਹੀਂ ਦੱਸੀ ਜਾਏਗੀ ਵੀ ਆਹ ਆਹ ਬੋਲ ਕੇ ਕੋਈ ਮੰਤਰ ਜਪ ਲਓ। ਕੁਛ ਨਹੀਂ ਕਰਨਾ ਪਿਆਰਿਓ, ਸਾਹਮਣੇ ਬੈਠ ਕੇ ਸਾਨੂੰ ਸਵਾਸ ਦੇ ਰਿਹਾ ਮਾਲਕ, ਇਹਨੂੰ ਦੇਖਣਾ ਹੈ ਬਸ। ਤੇ ਗੁਰ ਹੁੰਦਾ ਹੈ ਕਿ ਤੁਸੀਂ ਆਹ ਤਰੀਕੇ ਨਾਲ ਦੇਖ ਲਓ। ਜਿਵੇਂ ਇੱਕ ਉਸਤਾਦ ਆਪਣੇ ਚੇਲੇ ਨੂੰ ਗੁਰ ਦੇ ਦਿੰਦਾ ਹੈ ਕਿ ਭਾਈ ਜੀ ਆਹ ਕੰਮ ਕਰਨਾ ਆ, ਆਹ ਗੱਡੀ ਖੋਲ੍ਹਣੀ ਆ, ਫਲਾਣੀ ਚੀਜ਼ ਖੋਲ੍ਹਣੀ ਆ, ਆਹ ਤਰੀਕੇ ਨਾਲ ਖੋਲ੍ਹ, ਸੌਖਾ ਖੁੱਲ੍ਹ ਜੇਗੀ। ਇੱਦਾਂ ਹੀ ਸਾਨੂੰ ਗੁਰ ਦਿੱਤਾ ਜਾਂਦਾ ਖੋਲ੍ਹਣ ਦਾ ਗਿਆਨ, ਮਾਲਕ ਨੂੰ ਦੇਖਣ ਦਾ ਗਿਆਨ। ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੁੱਝਿਆ ਤਿਸ ਆਇਆ ਸਵਾਦ। ਵੀ ਉਹ ਮਾਲਕ ਨੂੰ ਕਿਵੇਂ ਬੁੱਝਣਾ ਤੇ ਕਿਵੇਂ ਸਵਾਦ ਲੈਣਾ, ਕਿਵੇਂ ਆਨੰਦ ਲੈਣਾ। ਤੇ ਜਦੋਂ ਫਿਰ ਪ੍ਰਕਾਸ਼ ਰੂਪੀ ਨਾਮ ਪ੍ਰਗਟ ਹੁੰਦਾ ਹੈ ਪਿਆਰੇ, ਫਿਰ ਜੀਵਨ 'ਚ ਆਨੰਦ ਬਣ ਜਾਂਦਾ ਹੈ, ਜੀਵਨ ਵੀ ਆਨੰਦਮਈ ਬਣ ਜਾਂਦਾ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਫਿਰ ਸੁੱਖ ਵੀ ਆਏਗਾ ਜੀਵਨ ਵਿੱਚ।
ਇਸ ਕਰਕੇ ਪ੍ਰੈਕਟੀਕਲ ਹੈ ਗੁਰੂ ਪਿਆਰਿਓ, ਇਹਨੂੰ ਆਪਾਂ ਗੱਲਾਂ ਦੇ ਨਾਲ ਕਿਵੇਂ ਖੋਲ੍ਹ ਕੇ ਸਮਝਾ ਸਕਦੇ ਹਾਂ? ਇਹ ਚੀਜ਼ਾਂ ਤੇ ਹੈ ਹੀ ਨਹੀਂ ਹੈ, ਕਥਨੀ ਕਹਿਣੀ ਦੇ ਵਿੱਚ ਹੈ ਹੀ ਨਹੀਂ। ਆਪਾਂ ਤੇ ਕਹਿੰਦੇ ਹਾਂ ਤੁਸੀਂ ਪ੍ਰੈਕਟੀਕਲ ਕਰਕੇ ਦੇਖੋ, ਆਪ ਅਭਿਆਸ ਕਰਕੇ ਦੇਖੋ, ਆਪਣੇ ਆਪ ਹੀ ਅਹਿਸਾਸ ਹੋ ਜਾਏਗਾ ਇਸ ਚੀਜ਼ ਦਾ ਕਿ ਵਾਕਈ ਜੋ ਕਿਹਾ ਜਾ ਰਿਹਾ ਵਾਕਈ ਸੱਚ ਹੈ। ਕਿਉਂਕਿ ਹੈ ਹੀ ਪ੍ਰਕਾਸ਼ ਹੈ, ਦੂਜਾ ਹੈ ਹੀ ਕੋਈ ਨਹੀਂ ਇੱਥੇ। ਚਾਰੇ ਪਾਸੇ ਫੈਲਿਆ ਹੋਇਆ, ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ, ਦੂਜਾ ਹੈ ਹੀ ਕੋਈ ਨਹੀਂ ਇੱਥੇ। ਇਸ ਕਰਕੇ ਇਹ ਕਨਸੈਪਟ ਹੈ। ਹਾਂ ਠੀਕ ਹੈ, ਆਵਾਜ਼ਾਂ ਚੱਲਦੀਆਂ ਨੇ, ਆਵਾਜ਼ਾਂ ਸੁਣਦੀਆਂ ਨੇ, ਸਾਨੂੰ ਵੀ ਸੁਣਦੀਆਂ ਰਹੀਆਂ, ਹੁਣ ਵੀ ਸੁਣਦੀਆਂ ਨੇ, ਬਹੁਤੇ ਜੀਵਾਂ ਨੂੰ ਸੁਣਦੀਆਂ ਨੇ, ਪਰ ਇਹਦੇ ਨਾਲ ਅਧਿਆਤਮਕ ਕੋਈ ਪਿਆਰਿਓ, ਆਪਾਂ ਇਹਨੂੰ ਅਧਿਆਤਮਕ ਦੇ ਨਾਲ ਨਹੀਂ ਇਹਨੂੰ ਰਲਾ ਸਕਦੇ ਇਸ ਚੀਜ਼ ਨੂੰ। ਅਧਿਆਤਮਕ ਰਸਤਾ ਅਲੱਗ ਹੈ। ਅਧਿਆਤਮਕ ਰਸਤਾ ਹੈ ਪਰਮਾਤਮਾ ਦਾ ਮਿਲਾਪ ਦਾ, ਪ੍ਰਕਾਸ਼ ਦਾ, ਅਚਲ ਮੂਰਤ ਅਨੁਭਵ ਪ੍ਰਕਾਸ਼ ਦਾ। ਤੁਸੀਂ ਅਨੁਭਵ ਕਰਨਾ ਉਸ ਪ੍ਰਕਾਸ਼ ਨੂੰ, ਤੁਸੀਂ ਆਨੰਦ ਲੈਣਾ ਉਹ ਪ੍ਰਕਾਸ਼ ਨੂੰ ਦੇਖ ਦੇਖ ਕੇ, ਜੀਵਨ ਵਿੱਚ ਸਕੂਨ ਲੈਣਾ ਹੈ। ਉਹਦਾ ਇੱਧਰ ਨਾਲ ਕੋਈ ਮਤਲਬ ਨਹੀਂ ਹੈਗਾ ਇਸ ਪਾਸੇ ਨਾਲ। ਉਹ ਤਾਂ ਸਗੋਂ ਆਪਾਂ ਸੁਣ ਕੇ ਵੀ ਹੋ ਸਕਦਾ ਥੋੜ੍ਹੇ ਬਹੁਤ ਕਿਤੇ ਅਪਸੈਟ ਵੀ ਹੋ ਸਕਦਾ ਸਾਡਾ ਮਨ, ਸਰੀਰਕ ਪ੍ਰੋਬਲਮ ਵੀ ਉਹਦੇ ਨਾਲ ਆ ਸਕਦੀ ਹੈ। ਇਹ ਤੇ ਪ੍ਰਕਾਸ਼ ਹੈ, ਇਹਦੇ ਤੇ ਦੇਖਦੇ ਹੀ ਆਨੰਦ ਬਣਨਾ ਸ਼ੁਰੂ ਹੋ ਜਾਣਾ ਜਦੋਂ ਪ੍ਰਗਟ ਹੋ ਗਿਆ। ਆਪਣੇ ਆਪ ਹੀ ਤੁਹਾਨੂੰ ਅਹਿਸਾਸ ਹੋ ਜਾਣਾ ਕਿ ਵਾਕਈ ਸਹੀ ਮਾਰਗ ਦੇ ਉੱਤੇ ਚੱਲਦੇ ਪਏ ਹਾਂ। ਇਸ ਕਰਕੇ ਉਹ ਕਨਸੈਪਟ ਬੜਾ ਔਖਾ ਹੈ। ਇੱਧਰ ਤੇ ਪਿਆਰਿਓ ਗਿਆਨ ਲੈਣ ਦੀ ਦੇਰ ਆ, ਵਿਸ਼ਵਾਸ ਕਰਨ ਦੀ ਦੇਰ ਆ, ਕਰਦਿਆਂ ਸਾਰ ਹੀ ਨਾਲ ਹੀ ਖੇਡ ਬਣ ਜਾਂਦੀ ਹੈ। ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟ ਕੇ ਇੱਧਰ ਲਾਉਣਾ, ਬਸ ਇੱਧਰੋਂ ਗਿਆਨ ਲੈਣਾ, ਇੱਧਰੋਂ ਆਨੰਦ ਬਣਨਾ ਸ਼ੁਰੂ ਹੋ ਜਾਣਾ, ਇੱਧਰੋਂ ਨਾਲ ਹੀ ਪ੍ਰਗਟ ਹੋ ਜਾਣਾ। ਇਸ ਕਰਕੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਮੈਂ ਬਾਰ-ਬਾਰ ਕਹਿ ਰਿਹਾ ਕਿ ਸਭ ਤੋਂ ਪਹਿਲਾਂ ਗੁਰ ਗਿਆਨ, ਉਸ ਤੋਂ ਬਿਨਾਂ ਕੁਛ ਨਹੀਂ ਹੈ। ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਜਿੰਨੀਆਂ ਮਰਜ਼ੀ ਆਪਾਂ ਟੱਕਰਾਂ ਮਾਰੀ ਜਾਈਏ, ਸਿੱਧੀ ਸਿੱਧੀ ਗੱਲ ਹੈ ਪੰਜਾਬੀ 'ਚ, ਜਿੰਨੀਆਂ ਮਰਜ਼ੀ ਟੱਕਰਾਂ ਮਾਰੀ ਜਾਈਏ, ਕੁਛ ਵੀ ਕਰਕੇ ਵੇਖ ਲਈਏ, ਕੁਛ ਨਹੀਂ ਹੋਣਾ ਪਿਆਰਿਓ। ਗੁਰ ਤੋਂ ਬਿਨਾਂ ਭਗਤੀ ਹੈ ਹੀ ਨਹੀਂ ਹੈ। ਭਾਈ ਰੇ ਗੁਰ ਬਿਨ ਭਗਤ ਨਾ ਹੋਏ। ਤੇ ਗੁਰ ਲੈਂਦਿਆਂ ਸਾਰ ਹੀ ਨਾਮ ਦਾ ਵੀ ਭੇਤ ਆ ਜਾਏਗਾ, ਮਾਲਕ ਦਾ ਵੀ ਭੇਤ ਆ ਜਾਏਗਾ। ਬਸ ਇਹ ਹੈ ਕਿ ਗੁਰ ਦੇ ਉੱਤੇ ਵਿਸ਼ਵਾਸ ਕਰਨਾ, ਸ਼ੰਕਾ ਨਾ ਕਰੇ ਜੀ ਬਸ, ਤੇ ਆਨੰਦ ਹੀ ਆਨੰਦ ਹੈ ਜੀਵਨ ਦੇ ਵਿੱਚ। ਸੋ ਇਸ ਕਰਕੇ ਆਪਾਂ ਕਰਕੇ ਦੇਖੀਏ, ਅਭਿਆਸ ਕਰਕੇ ਦੇਖੀਏ, ਵਿਸ਼ਵਾਸ ਨਾਲ ਚੱਲ ਕੇ ਦੇਖੀਏ, ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਣਾ ਹੈ। ਸੋ ਇੱਥੇ ਆਪਾਂ ਵੀਡੀਓ ਇੱਥੇ ਬੰਦ ਕਰ ਦਿੰਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।